ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਰਾਤ ਮੌਸਮ ਅਪਡੇਟ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ, ਹੁਣ ਪਊ ਭਾਰੀ ਮੀਂਹ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਚਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਅੱਜ ਗੱਲ ਕਰਦੇ ਹਾਂ 12 ਜੁਲਾਈ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖੋ। ਤੁਸੀਂ ਦੇਖ ਰਹੇ ਹੋ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਦੀਆਂ ਸੈਟਲਾਈਟ ਤਸਵੀਰਾਂ। ਜੇਕਰ ਗੱਲ ਕਰੀਏ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਇਸ ਵੇਲੇ ਪੱਛਮੀ ਸਿਸਟਮ ਸਰਗਰਮ ਹੈ, ਮੀਂਹਾਂ ਦੇ ਸੈੱਲ ਲੱਗਦੇ ਹੋਏ ਨਜ਼ਰ ਆ ਰਹੇ ਨੇ। ਖਾਸ ਕਰਕੇ ਜੇਕਰ ਗੱਲ ਕਰੀਏ ਮਾਝੇ ਦੇ ਖੇਤਰਾਂ ਵਿੱਚ ਇਸ ਵੇਲੇ ਤਾਬੜਤੋੜ ਮੀਂਹ ਜਿਹੜੇ ਦਰਜ ਹੋ ਰਹੇ ਨੇ। ਆਉਂਦੇ ਘੰਟਿਆਂ ਦੇ ਵਿੱਚ ਮੀਂਹ ਮੁੜ ਪਹੁੰਚ ਰਹੇ ਨੇ। ਖਾਸ ਕਰਕੇ ਗੱਲ ਕਰੀਏ ਗੁਰਦਾਸਪੁਰ, ਇਸ ਵੇਲੇ ਤਾਬੜਤੋੜ ਤੁਹਾਨੂੰ ਮੀਂਹ ਦਰਜ ਹੋ ਰਹੇ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ ਮੁੜ ਮੀਂਹ ਪਹੁੰਚ ਰਹੇ ਨੇ। ਖਾਸ ਕਰਕੇ ਗੱਲ ਕਰੀਏ ਗੁਰਦਾਸਪੁਰ ਦੇ ਬਹੁਤੇ ਖੇਤਰ, ਅੰਮ੍ਰਿਤਸਰ ਸ਼ਹਿਰ ਤੇ ਤਰਨਤਾਰਨ ਸਾਹਿਬ ਤੇ ਇਹਨਾਂ ਦੇ ਵਿੱਚ ਇਸ ਵੇਲੇ ਮੀਂਹਾਂ ਦੀਆਂ ਕਾਰਵਾਈਆਂ ਜਾਰੀ ਅਤੇ ਆਉਂਦੇ ਘੰਟਿਆਂ ਦੇ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਆ ਰਹੇ ਨੇ ਜੇ ਜ਼ਬਰਦਸਤ ਤੌਰ 'ਤੇ ਦਸਤਕ ਦੇਣਗੇ। ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਪਹੁੰਚ ਰਹੇ ਨੇ ਔਰ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ ਔਰ ਬਠਿੰਡੇ ਦੇ ਕੁਝ ਇਲਾਕੇ ਪੂਰਬੀ ਦੱਖਣ ਦੇ ਵਿੱਚ ਕਿਤੇ ਕਿਤੇ ਮੀਂਹ ਦੀਆਂ ਕਾਰਵਾਈਆਂ ਦਰਜ ਹੋ ਸਕਦੀਆਂ ਨੇ। ਜਿਹੜੇ ਖੇਤਰ ਰਹਿ ਗਏ, ਅੱਜ ਸਵੇਰ ਵੇਲੇ ਮੀਂਹ ਜਿਹੜੇ ਦਰਜ ਹੋਏ ਹਨ ਮਲੇਰਕੋਟਲਾ, ਸੰਗਰੂਰ, ਧੂਰੀ, ਮਾਨਸਾ ਖੇਤਰ, ਬਰਨਾਲਾ ਦੇ ਖੇਤਰ ਵਿੱਚ, ਬਠਿੰਡਾ, ਅਬੋਹਰ ਦੇ ਖੇਤਰ ਦੇ ਸਵੇਰੇ ਸਵੇਰੇ ਮੀਂਹ ਦੇਖਣ ਨੂੰ ਮਿਲਿਆ ਸੀ। ਉਸ ਤੋਂ ਬਾਅਦ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਨਹੀਂ ਹੋਏ। ਹਲਕੀ ਕੁਝ ਖੇਤਰਾਂ ਦੇ ਵਿੱਚ ਐਸੇ ਵੀ ਹੈਗੇ ਨੇ ਜਿੱਥੇ ਵੱਡੇ ਲੈਵਲ ਦੇ ਮੀਂਹ ਦਰਜ ਨਹੀਂ ਹੋਇਆ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਡੇਰਾਬੱਸੀ, ਮੋਹਾਲੀ, ਚੰਡੀਗੜ੍ਹ ਅਤੇ ਅਬੋਹਰ, ਬਠਿੰਡੇ ਤੋਂ ਇਲਾਵਾ ਕੁਝ ਹੋਰ ਖੇਤਰ ਹੈਗੇ ਜਿੱਥੇ ਮੀਂਹ ਦਰਜ ਨਹੀਂ ਹੋਏ। ਕਿਤੇ ਕਿਤੇ ਮਤਲਬ ਕਿ ਬੱਦਲਵਾਈ ਦੇ ਨਾਲ ਹਲਕੇ ਛਿੱਟੇ ਦੇਖਣ ਨੂੰ ਮਿਲੇ ਨੇ। ਅੱਜ ਜੋ ਰਾਤ ਨੂੰ ਦੇਖੀਏ ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲ ਮੁੜ ਤੋਂ ਵਾਪਸ ਬਣ ਸਕਦੇ ਨੇ। ਜਿਹੜੇ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਇਹਨਾਂ ਖੇਤਰਾਂ ਵਿੱਚ ਅੱਜ ਰਾਤ ਨੂੰ ਮੀਂਹ ਦੀਆਂ ਕਾਰਵਾਈਆਂ ਦਰਜ ਹੋ ਸਕਦੀਆਂ ਨੇ। ਹਲਕੀ ਇਸ ਵੇਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ, ਬੱਦਲਵਾਈ ਦਾ ਦੌਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਚੱਲ ਰਿਹਾ ਹੈ। ਫਿਲਹਾਲ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਨਹੀਂ ਦਰਜ ਹੋ ਰਹੇ। ਆਉਂਦੇ ਕੁਝ ਘੰਟਿਆਂ ਤੱਕ ਮਾਝੇ ਦੇ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਪਹੁੰਚ ਰਹੇ ਹਨ ਅਤੇ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਸਾਹਿਬ, ਦੂਜੇ ਵੱਲ ਜਲੰਧਰ ਅਤੇ ਕਪੂਰਥਲਾ ਬਹੁਤੇ ਖੇਤਰਾਂ ਦੇ ਵਿੱਚ ਜਿਹੜੇ ਮੀਂਹ ਦੇਖੇ ਜਾਣਗੇ। ਹਲਕੀ ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਕਪੂਰਥਲਾ, ਜਲੰਧਰ ਦੇ ਕੁਝ ਖੇਤਰਾਂ ਵਿੱਚ ਮੀਂਹ ਦੇਖੇ ਜਾ ਸਕਦੇ ਨੇ। ਤਾਂ ਖਾਸ ਕਰਕੇ ਜਿਹੜੇ ਇਲਾਕੇ ਗੁਰਦਾਸਪੁਰ ਦੇ ਨਾਲ ਲੱਗਦੇ ਖੇਤਰ ਹੈਗੇ ਨੇ, ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਉਮੀਦ ਹੈ ਦੇ ਆਸਾਰ ਬਣੇ, ਉਮੀਦ ਬਣੀ ਹੋਈ ਹੈ ਅਤੇ ਉਹਨਾਂ ਦੇ ਆਸਾਰ ਬਣੇ ਹੋਏ ਬਹੁਤੇ ਭਾਗ ਹਨ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਹਨ। 12 ਤਰੀਕ ਜੇਕਰ ਗੱਲ ਕਰੀਏ ਤਾਂ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਜਿਹੜੇ ਨੀਲੇ ਭਾਗ ਨਜ਼ਰ ਆ ਰਹੇ ਹਨ, ਜ਼ਿਲ੍ਹਿਆਂ ਵਿੱਚ ਮੀਂਹ ਦਰਜ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ ਅਤੇ ਬਾਕੀ ਜਿਹੜੇ ਹਰੇ ਇਲਾਕੇ ਉੱਥੇ ਥੋੜ੍ਹਾ ਘੱਟ ਮੀਂਹ ਪੈ ਸਕਦਾ, ਬਾਕੀ ਜਿਹੜਾ ਪੀਲਾ ਇਲਾਕਾ ਹੈ ਉੱਥੇ ਘੱਟ ਪੈ ਸਕਦਾ ਹੈ, ਸੰਤਰੀ ਇਲਾਕੇ ਦੇ ਵਿੱਚ ਉਸ ਤੋਂ। ਅੱਜ ਦੇ ਮੌਸਮ ਦੀ ਜਾਣਕਾਰੀ, ਜ਼ਿਲ੍ਹੇਵਾਰ ਜਾਣਕਾਰੀ ਕੱਲ੍ਹ ਸਵੇਰੇ ਫਿਰ ਤੁਹਾਡੇ ਨਾਲ ਸਾਂਝੀ ਕੀਤੀ। ਜੇ ਕੋਈ ਮੌਸਮ ਦੀ ਨਵੀਂ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਧੰਨਵਾਦ, ਸਾਡੇ ਚੈਨਲ ਨਾਲ ਜੁੜੇ ਰਹੋ।